ਲੈ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੈ ਕੇ ਆਏ ਨੇ ਅ ਦੇਖੋ ਜੀ ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ ਪਰ ਦੁੱਖ ਉਦੋਂ ਲੱਗਦਾ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ ਜਦੋਂ ਸੁਣਵਾਈ ਨਾ ਹੋਵੇ ਫਿਰ ਕਿਤੇ ਨਾ ਕਿਤੇ ਮਜਬੂਰਨ ਸਾਨੂੰ ਲੋਕਾਂ ਨੇ ਚੁਣਿਆ ਫਿਰ ਲੋਕਾਂ ਦੀ ਸਾਨੂੰ ਤੇ ਸੁਣਨੀ ਪੈਣੀ ਕਿ ਖਾਸ ਗੱਲ ਇਹ ਹੈ ਕਿ ਅੱਜ ਉਸ ਦਫ਼ਤਰ ਜਿਹ ਤੁਸੀਂ ਆਏ ਤੁਸੀਂ ਦਫ਼ਤਰ ਦੇ ਵਿੱਚ ਜਿਉ ਬਹੁਤ ਸਾਰੇ ਲੋਕਾਂ ਨੂੰ ਫੇਰੇ ਮਾਰਨੇ ਕਦੇ ਕਾਰਪੋਰੇਸ਼ਨ ਦਾ ਵਾ ਦੇਖੋ ਜੀ ਮੈਨੂੰ ਕਾਫੀ ਲਾਮੇ ਮਿਲੇ ਆ ਜੀ ਜਿਸ ਕਰਕੇ ਕਾਫੀ ਲੋਕ ਖੱਜਲ ਖਵਾਰੀ ਮਿਲੀ ਹੈ ਜੀ ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਾਵਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ ਔਰ ਲੋਕਾਂ ਦੇ ਕੰਮ ਕਰਦੇ ਆ ਸਵਿਧ ਦੇ ਵਿੱਚ ਨਹੀਂ ਜੀ ਬਿਲਕੁਲ ਜੀ ਆ ਹੁਣ ਇੱਕ ਮਾਤਾ ਵਿਚਾਰੀ ਅਫਸਰ ਕਹਿ ਰਿਹਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾਤੇ ਮਾਤਾ ਕਹਿੰਦੀ ਭਏ ਨਹੀਂ ਮੈਂ ਕਿਹਾ ਪੈਸੇ ਕਿੱਥੇ ਪਏ ਕਹਿੰਦੀ ਬੈਂਕ ਦੇ ਖਾਤੇ 'ਚ ਅਫਸਰ ਕਹਿੰਦਾ ਮੈਂ ਕਿਹਾ ਹੁਣ ਇਹ ਮਾਤਾ ਨੂੰ ਮੋਟਰਸਾਈਕਲ ਤੇ ਬਿਠਾ ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆਉ ਨਾਲ ਮੈਂ ਆਪਣਾ ਬੰਦਾ ਭੇਜਿਆ ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੁਣ ਦੁੱਖ ਲੱਗਦਾ ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ ਕੁਝ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ ਪਰ ਲੋਕਾਂ ਦੇ ਹਮਦਰਦੀ ਆ ਪਾਵਾਂ ਲੋਕਾਂ ਨੇ ਸਾਡੀ ਬਾਹ ਫੜੀ ਐ ਅੱਜ ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਹ ਫੜਨਾ ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰਾਂ 'ਚ ਆ ਕੇ ਬੈਠੇ ਹੋ ਲੋਕਾਂ ਦੀ ਗੱਲ ਸੁਣੀ ਲੋਕਾਂ ਦੇ ਕੰਮ ਹੋ ਰਿਹਾ ਇਹ سلسلہ ਲਗਾਤਾਰ ਚੱਲੇ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਦੇਖੋ ਮੇਰੇ ਕੋਲ ਏਰੀਆ ਜਿਆਦਾ ਬਟਾਲਾ ਤੇ ਮੇਰਾ ਹੈ ਹੀ ਹੈ ਵਾ ਮੇਰਾ ਪਰਿਵਾਰ ਹੈ ਠੀਕ ਹੈ ਅੱਗੇ ਵੀ ਹੁਣ ਮੇਰੇ ਕੋ ਪਠਾਨਕੋਟ ਏਰੀਆ ਉੱਥੇ ਮੰਤਰੀ ਸਾਹਿਬ ਨਾਲ ਨੇ ਹੁਣ ਆਪਾਂ ਉੱਥੇ ਵੀ ਲਾਵਾਂਗੇ ਕਿ ਫਿਰ ਬੈਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਵੀ ਜਿਹੜੇ ਗਰਦਾਸਪੁਰ ਵੀ ਬੈਠਾਂਗੇ ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅਜੇ ਤਨਾ ਹੁਣ ਹਫਤੇ ਦੇ ਕੰਮ ਮੈਂ ਕੱਢ ਜਾਣੇ ਅਗਲੇ ਹਫਤੇ ਫਿਰ ਬਹਿ ਜਾਣਾ ਇੱਕ ਗੱਲ ਵਾਦਾ ਕਰਦਾ ਇਹ ਰਾਸ਼ਿਕ ਘਟੂਗਾ ਨਹੀਂ ਅੱਗੇ ਨਾਲੋਂ ਵਧੂਗਾ ਜ਼ਰੂਰ ਕਿਉਂ ਵਧੂਗਾ ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ ਲੋਕਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਕੰਮ ਇੱਥੋਂ ਮੈਂ ਕਹਿੰਦਾ ਜੀ ਪੱਗੇ ਸਟੇਟ ਦੀ ਇਲੈਕਸ਼ਨ ਸੀ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ ਇਹ ਇਲੈਕਸ਼ਨ ਸਟੇਟ ਦੀ ਹੈ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ ਥੈਂਕ ਯੂ ਹੌਲੀ ਕੀਤੇ ਜਾ ਰਹੀ ਹੈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੈ ਕੇ ਆਏ ਨੇ ਦੇਖੋ ਜੀ ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ ਪਰ ਦੁੱਖ ਉਦੋਂ ਲੱਗਦਾ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ ਜਦੋਂ ਸੁਣਵਾਈ ਨਾ ਹੋਵੇ ਫਿਰ ਕਿਤੇ ਨਾ ਕਿਤੇ ਮਜਬੂਰਨ ਸਾਨੂੰ ਲੋਕਾਂ ਨੇ ਚੁਣਿਆ ਫਿਰ ਲੋਕਾਂ ਦੀ ਸਾਨੂੰ ਤੇ ਸੁਣਨੀ ਪੈਣੀ ਕਿੰਨੀ। ਖਾਸ ਗੱਲ ਇਹ ਹੈ ਕਿ ਅੱਜ ਉਸ ਦਫ਼ਤਰ ਜਿਹੜੀ ਤੁਸੀਂ ਆਏ ਹੋ ਉਸ ਦਫ਼ਤਰ ਦੇ ਵਿੱਚ ਜਿਉਂ ਬਹੁਤ ਸਾਰੇ ਲੋਕਾਂ ਨੂੰ ਫੇਰੇ ਮਾਰਨੇ ਕਰਦੇ। ਕਾਰਪੋਰੇਸ਼ਨ ਜਾਬਾ ਦੇਖੋ ਜੀ ਮੈਨੂੰ ਕਾਫੀ ਲਾਮੇ ਮਿਲੇ ਆ ਜੀ ਜਿਸ ਕਰਕੇ ਕਾਫੀ ਲੋਕ ਖੱਜਲ ਖਵਾਰੀ ਮਿਲੀ ਆ ਜੀ ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਾਵਾ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਆਂ ਔਰ ਲੋਕਾਂ ਦੇ ਕੰਮ ਕਰ ਰਹੇ ਆਂ ਸਵਿਰ ਦੇ ਵਿੱਚ ਕਿੰਨੇ ਸੈਟੀਸਫਾਈਡ ਨਹੀਂ ਹੋਏ। ਨਹੀਂ ਜੀ ਬਿਲਕੁਲ ਜੀ ਆ ਹੁਣ ਇੱਕ ਮਾਤਾ ਵਿਚਾਰੀ ਅਫਸਰ ਕਹਿ ਰਿਹਾ ਵਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾ ਦਿੱਤੇ। ਮਾਤਾ ਕਹਿੰਦੀ ਭਏ ਨਹੀਂ ਮੈਂ ਕਿਹਾ ਪੈਸੇ ਕਿੱਥੇ ਪਏ ਕਹਿੰਦੀ ਬੈਂਕ ਦੇ ਖਾਤੇ 'ਚ ਅਫਸਰ ਕਹਿੰਦਾ ਮੈਂ ਕਿਹਾ ਹੁਣੇ ਮਾਤਾ ਨੂੰ ਮੋਟਰਸਾਈਕਲ ਤੇ ਬਿਠਾ ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆ। ਨਾਲ ਮੈਂ ਆਪਣਾ ਬੰਦਾ ਭੇਜਿਆ। ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੋਣ ਦੁੱਖ ਲੱਗਦਾ। ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ। ਕੁਝ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ ਪਰ ਲੋਕਾਂ ਦੇ ਹਮਦਰਦੀ ਆਪਾਂ ਵਾ। لوکاں نے ਸਾਡੀ ਬਾਹ ਫੜੀ ہے اج ਸਾਡਾ ਫਰਜ ਬਣਦਾ ਉਹਨਾਂ ਦੀ ਬਾਹ ਫੜਨਾ ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰਾਂ ਨੂੰ ਆ ਕੇ ਬੈਠੇ ਹੋ ਲੋਕਾਂ ਨੂੰ ਖਾਦੀ ਸੁਣੀ ਲੋਕਾਂ ਦੇ ਕੰਮ ਹੋ ਰਿਹਾ ਇਹ ਸਿਸਟਮ ਲਗਾਤਾਰ ਚੱਲਦਾ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਦੇਖੋ ਮੇਰੇ ਕੋਲ ایریا ਜ਼ਿਆਦਾ ਪਟਾਲਾ ਤੇ ਮੇਰਾ ਹੈ ਹੀ ਹੈ ਵਾ ਮੇਰਾ ਪਰਿਵਾਰ ਹੈ ਠੀਕ ਹੈ ਅੱਗੇ ਵੀ ਹੁਣ ਮੇਰੇ ਕੋਲ ਪਠਾਨਕੋਟ ایریا ਉੱਥੇ ਮੰਤਰੀ ਸਾਹਿਬ ਨਾਲ ਨੇ ਹੁਣ ਆਪਾਂ ਉੱਥੇ ਵੀ ਲਾਵਾਂਗੇ ਕਿਆ ਫਿਰ ਬੈਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਵੀ ਜਿਹੜੇ ਗਰਦਾਸਪੁਰ ਵੀ ਬੈਠਾਂਗੇ ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅਜੇ ਤਨਾ ਹੁਣ ਹਫਤੇ ਦੇ ਕੰਮ ਮੈਂ ਕੱਢ ਜਾਣੇ ਅਗਲੇ ਹਫਤੇ ਫਿਰ ਬੈਹਿ ਜਾਣਾ ਇੱਕ ਗੱਲ ਵਾਦਾ ਕਰਦਾ ਇਹ ਰਾਸ਼ਿਕ ਘਟੂਗਾ ਨਹੀਂ ਅੱਗੇ ਨਾਲੋਂ ਵਧੂਗਾ ਜ਼ਰੂਰ ਕਿਉਂ ਵਧੂਗਾ ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ ਲੋਕਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਕੰਮ ਇੱਥੋਂ ਮੈਂ ਕਹਿੰਦਾ ਜੀ ਪੱਗੇ ਸਟੇਟ ਦੀ ਇਲੈਕਸ਼ਨ ਸੀ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ ਇਹ ਇਲੈਕਸ਼ਨ ਸਟੇਟ ਦੀ ਹੈ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ ਥੈਂਕ ਯੂ